ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਧਿਆਨ ਦੇਣ ਯੋਗ ਕੀਮਤੀ ਗੱਲਾਂ। ਨੰਬਰ ਇੱਕ, ਧੁੰਨੀ ਵਿੱਚ ਗਾਂ ਦਾ ਘਿਓ ਪਾਉਣ ਨਾਲ ਅੱਖਾਂ ਦੀ ਰੌਸ਼ਨੀ ਵੱਧਦੀ ਹੈ ਅਤੇ ਮੋਤੀਆ ਠੀਕ ਹੁੰਦਾ ਹੈ। ਨੰਬਰ ਦੋ, ਜੇਕਰ ਤੁਹਾਡਾ ਸਰੀਰ ਥਕਾਵਟ ਮਹਿਸੂਸ ਕਰਦਾ ਹੈ ਤਾਂ ਭੁੰਨੇ ਹੋਏ ਛੋਲਿਆਂ ਵਿੱਚ ਗੁੜ ਪਾ ਕੇ ਜ਼ਰੂਰ ਖਾਓ। ਨੰਬਰ ਤਿੰਨ, ਜੇਕਰ ਤੁਹਾਡੀ ਚਮੜੀ ਰੁੱਖੀ ਸੁੱਖੀ ਹੋ ਗਈ ਹੈ ਤਾਂ ਨਾਰੀਅਲ ਦੇ ਤੇਲ ਵਿੱਚ ਕਪੂਰ ਮਿਲਾ ਕੇ ਲਗਾਓ, ਇਸ ਨਾਲ ਤੁਹਾਡੀ ਚਮੜੀ ਮੁਲਾਇਮ ਹੋਵੇਗੀ। ਨੰਬਰ ਚਾਰ, ਜੇਕਰ ਤੁਹਾਡੇ ਮੂੰਹ ਵਿੱਚ ਛਾਲੇ ਹੋ ਗਏ ਹਨ ਤਾਂ ਜੈਫਲ ਦੇ ਕਾੜ੍ਹੇ ਨਾਲ ਗਰਾਰੇ ਕਰਨ ਨਾਲ ਮੂੰਹ ਵਿੱਚ ਹੋਏ ਛਾਲੇ ਠੀਕ ਹੋ ਜਾਂਦੇ ਹਨ। ਨੰਬਰ ਪੰਜ, ਸਾਨੂੰ ਕਦੇ ਵੀ ਮੰਜੇ ਜਾਂ ਬੈੱਡ ਥੱਲੇ ਝਾੜੂ ਨਹੀਂ ਰੱਖਣਾ ਚਾਹੀਦਾ। ਨੰਬਰ ਛੇ, ਜਦੋਂ ਅਸੀਂ ਪਿਆਸ ਲੱਗਣ 'ਤੇ ਪਾਣੀ ਨਹੀਂ ਪੀਂਦੇ, ਇਸ ਨਾਲ ਸਾਡਾ ਲੀਵਰ ਖਰਾਬ ਹੋ ਸਕਦਾ ਹੈ। ਨੰਬਰ ਸੱਤ, ਅਜਵਾਇਣ ਵਿੱਚ ਥੋੜ੍ਹੀ ਜਿਹੀ ਹਿੰਗ ਮਿਲਾ ਕੇ ਖਾਣ ਨਾਲ ਪੇਟ ਦਰਦ ਠੀਕ ਹੋ ਜਾਂਦਾ ਹੈ। ਨੰਬਰ ਅੱਠ, ਰਾਤ ਨੂੰ ਸੌਣ ਤੋਂ ਪਹਿਲਾਂ ਚਿਹਰੇ 'ਤੇ ਬਦਾਮ ਦਾ ਤੇਲ ਲਾਉਣ ਨਾਲ ਅੱਖਾਂ ਥੱਲੇ ਪਏ ਕਾਲੇ ਘੇਰੇ ਠੀਕ ਹੋ ਜਾਂਦੇ ਹਨ। ਨੰਬਰ ਨੌ, ਜੇਕਰ ਤੁਹਾਨੂੰ ਜੋੜਾਂ ਦੇ ਦਰਦ ਦੀ ਸਮੱਸਿਆ ਹੈ ਤਾਂ ਰਾਤ ਨੂੰ ਕੋਸੇ ਦੁੱਧ ਵਿੱਚ ਹਲਦੀ ਪਾ ਕੇ ਪੀਓ। ਨੰਬਰ ਦਸ, ਜਦੋਂ ਕੋਈ ਘਰ ਤੋਂ ਬਾਹਰ ਗਿਆ ਹੋਵੇ ਤਾਂ ਸਾਨੂੰ ਤੁਰੰਤ ਝਾੜੂ ਨਹੀਂ ਲਾਉਣਾ ਚਾਹੀਦਾ। ਨੰਬਰ ਗਿਆਰਾਂ, ਟੁੱਟੇ ਹੋਏ ਦੰਦਾਂ ਦੀ ਥਾਂ ਕੱਚੇ ਟਮਾਟਰ ਦਾ ਰਸ ਲਾਉਣ ਨਾਲ ਦੰਦ ਜਲਦੀ ਆ ਜਾਂਦੇ ਹਨ। ਨੰਬਰ ਬਾਰਾਂ, ਸਾਨੂੰ ਗੁੰਨਿਆ ਹੋਇਆ ਆਟਾ ਕਦੇ ਵੀ ਫਰਿੱਜ ਵਿੱਚ ਨਹੀਂ ਰੱਖਣਾ ਚਾਹੀਦਾ। ਨੰਬਰ ਤੇਰਾਂ, ਪੜ੍ਹਾਈ ਕਰਦੇ ਟਾਈਮ ਡਾਰਕ ਚਾਕਲੇਟ ਖਾਣ ਨਾਲ ਯਾਦਦਾਸ਼ਤ ਤੇਜ਼ ਹੁੰਦੀ ਹੈ। ਨੰਬਰ ਚੌਦਾਂ, ਕਬਜ਼ ਦੀ ਸਮੱਸਿਆ ਦੂਰ ਕਰਨ ਲਈ ਰੋਜ਼ਾਨਾ ਖਾਲੀ ਪੇਟ ਪਪੀਤੇ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਨੰਬਰ ਪੰਦਰਾਂ, ਟੁੱਥਪੇਸਟ ਨੂੰ ਜੁੱਤੀਆਂ ਉੱਤੇ ਲਾ ਕੇ ਰਗੜਨ ਨਾਲ ਜੁੱਤੇ ਚਮਕ ਜਾਂਦੇ ਹਨ। ਨੰਬਰ ਸੋਲਾਂ, ਚੌਲ ਜਾਂ ਖੰਡ ਦੇ ਡੱਬੇ ਵਿੱਚ ਇੱਕ ਟੁਕੜਾ ਨਿੰਬੂ ਦਾ ਰੱਖਣ ਨਾਲ ਇਸ ਵਿੱਚ ਕੀੜੇ ਨਹੀਂ ਆਉਂਦੇ। ਨੰਬਰ ਸਤਾਰਾਂ, ਹੱਥਾਂ ਨਾਲ ਕੱਪੜੇ ਧੋਣ ਨਾਲ ਮਾਨਸਿਕ ਤਣਾਅ ਤੋਂ ਰਾਹਤ ਮਿਲਦੀ ਹੈ ਅਤੇ ਡਿਪਰੈਸ਼ਨ ਵੀ ਘੱਟ ਹੁੰਦਾ ਹੈ। ਨੰਬਰ ਅਠਾਰਾਂ, ਤੇਜ਼ ਪੱਤੇ ਨੂੰ ਆਪਣੇ ਨਾਲ ਰੱਖਣ ਨਾਲ ਬੁਰੀਆਂ ਸ਼ਕਤੀਆਂ ਅਤੇ ਬੁਰੀ ਨਜ਼ਰ ਤੋਂ ਬਚਾਅ ਹੁੰਦਾ ਹੈ। ਨੰਬਰ ਉੱਨੀ, ਅਦਰਕ ਦਾ ਇੱਕ ਟੁਕੜਾ ਚੂਸਣ ਨਾਲ ਲੱਗੀ ਹੋਈ ਹਿਚਕੀ ਤੋਂ ਰਾਹਤ ਮਿਲਦੀ ਹੈ। ਨੰਬਰ ਵੀਹ, ਸੌਂਫ ਵਿੱਚ ਖੰਡ ਮਿਲਾ ਕੇ ਖਾਣ ਨਾਲ ਚੱਕਰ ਆਉਣੇ ਬੰਦ ਹੋ ਜਾਂਦੇ ਹਨ। ਨੰਬਰ ਇੱਕੀ, ਕੱਚੀ ਗਾਜਰ ਖਾਣ ਨਾਲ ਸਾਡਾ ਖੂਨ ਗਾੜ੍ਹਾ ਨਹੀਂ ਹੁੰਦਾ ਅਤੇ ਸਾਡਾ ਦਿਲ ਵੀ ਤੰਦਰੁਸਤ ਰਹਿੰਦਾ ਹੈ। ਨੰਬਰ ਬਾਈ, ਜੈਤੂਨ ਦੇ ਤੇਲ ਦੀ ਮਾਲਿਸ਼ ਕਰਨ ਨਾਲ ਗੋਡਿਆਂ ਦੇ ਦਰਦ ਤੋਂ ਛੁਟਕਾਰਾ ਮਿਲਦਾ ਹੈ। ਨੰਬਰ ਤੇਈ, ਭੁੰਨਿਆ ਹੋਇਆ ਪਿਆਜ਼ ਖਾਣ ਨਾਲ ਚਿਹਰੇ ਦੇ ਦਾਗ ਧੱਬੇ ਦੂਰ ਹੋ ਜਾਂਦੇ ਹਨ। ਨੰਬਰ ਚੌਵੀ, ਲੌਂਗ ਦਾ ਤੇਲ ਲਗਾਉਣ ਨਾਲ ਦੰਦਾਂ ਦਾ ਦਰਦ ਠੀਕ ਹੁੰਦਾ ਹੈ। ਨੰਬਰ ਪੱਚੀ, ਕਰੇਲੇ ਦਾ ਜੂਸ ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਫਾਇਦੇਮੰਦ ਹੁੰਦਾ ਹੈ। ਨੰਬਰ ਛੱਬੀ, ਨਿੰਬੂ ਦਾ ਰਸ ਸਾਡੇ ਸਰੀਰ ਨੂੰ ਡੀਟੌਕਸੀਫਾਈ ਕਰਦਾ ਹੈ, ਸਾਡੀ ਪਾਚਨ ਕਿਰਿਆ ਨੂੰ ਸਹੀ ਰੱਖਦਾ ਹੈ। ਨੰਬਰ ਸਤਾਈ, ਅਮਰੂਦ ਦੇ ਪੱਤੇ ਖਾਣ ਨਾਲ ਸਾਡੇ ਸਰੀਰ ਦੇ ਅੰਦਰ ਕੀੜੇ ਮਰ ਜਾਂਦੇ ਹਨ। ਨੰਬਰ ਅਠਾਈ, ਰੋਜ਼ਾਨਾ ਸਵੇਰੇ ਲੌਕੀ ਦਾ ਜੂਸ ਪੀਣ ਨਾਲ ਥਾਇਰਾਇਡ ਦੀ ਬਿਮਾਰੀ ਠੀਕ ਹੋ ਜਾਂਦੀ ਹੈ। ਨੰਬਰ ਉਨੱਤੀ, ਆਮਲਾ ਅਤੇ ਸ਼ਿਕਾਕਾਈ ਸਾਡੇ ਵਾਲਾਂ ਦੀਆਂ ਜੜ੍ਹਾਂ ਨੂੰ ਮਜ਼ਬੂਤ ਕਰਦੇ ਹਨ ਅਤੇ ਵਾਲਾਂ ਨੂੰ ਲੰਬਾ ਕਰਦੇ ਹਨ। ਨੰਬਰ ਤੀਹ, ਪੈਰਾਂ ਦੀਆਂ ਤਲੀਆਂ ਥੱਲੇ ਸਰ੍ਹੋਂ ਦਾ ਤੇਲ ਲਾਉਣ ਨਾਲ ਸਾਡੀ ਅੱਖਾਂ ਦੀ ਰੌਸ਼ਨੀ ਵੱਧਦੀ ਹੈ। ਨੰਬਰ ਇਕੱਤੀ, ਭੋਜਨ ਸਾਨੂੰ ਹਮੇਸ਼ਾ ਥੱਲੇ ਬੈਠ ਕੇ ਅਤੇ ਚਬਾ ਕੇ ਖਾਣਾ ਚਾਹੀਦਾ ਹੈ। ਨੰਬਰ ਬੱਤੀ, ਖੰਡ, ਮੈਦਾ ਅਤੇ ਚਿੱਟੇ ਨੂਣ ਦੀ ਵਰਤੋਂ ਕਰਨੀ ਜ਼ਹਿਰ ਦੇ ਬਰਾਬਰ ਹੈ। ਨੰਬਰ ਤੇਤੀ, ਕਿਸ਼ਮਿਸ਼ ਦਾ ਸੇਵਨ ਕਰਨਾ ਪੇਟ ਦੀਆਂ ਬਿਮਾਰੀਆਂ ਠੀਕ ਹੁੰਦੀਆਂ ਹਨ। ਨੰਬਰ ਚੌਂਤੀ, ਅੰਗੂਰ ਖਾਣ ਨਾਲ ਸਾਨੂੰ ਖੱਟੇ ਡਕਾਰ ਆਉਣੇ ਬੰਦ ਹੋ ਜਾਂਦੇ ਹਨ। ਨੰਬਰ ਪੈਂਤੀ, ਅਨਾਰ ਖਾਣ ਤੋਂ ਬਾਅਦ ਸਾਨੂੰ ਪਾਣੀ ਨਹੀਂ ਪੀਣਾ ਚਾਹੀਦਾ, ਇਸ ਨਾਲ ਸਾਨੂੰ ਉਲਟੀ ਦੀ ਸਮੱਸਿਆ ਹੋ ਸਕਦੀ ਹੈ। ਨੰਬਰ ਛੱਤੀ, ਚਾਹ ਪੀਣ ਬਾਅਦ ਸਾਨੂੰ ਕਦੇ ਵੀ ਪਪੀਤੇ ਦਾ ਸੇਵਨ ਨਹੀਂ ਕਰਨਾ ਚਾਹੀਦਾ। ਨੰਬਰ ਸੈਂਤੀ, ਜੇਕਰ ਤੁਸੀਂ ਰੋਜ਼ਾਨਾ ਕੇਲੇ ਦਾ ਸੇਵਨ ਕਰਦੇ ਹੋ, ਇਸ ਨਾਲ ਤੁਹਾਡਾ ਭਾਰ ਵਧਣ ਲੱਗ ਜਾਵੇਗਾ। ਨੰਬਰ ਅਠੱਤੀ, ਚਾਹ ਪੀਣ ਬਾਅਦ ਸਾਨੂੰ ਠੰਡਾ ਪਾਣੀ ਨਹੀਂ ਪੀਣਾ ਚਾਹੀਦਾ, ਇਸ ਨਾਲ ਸਾਡੇ ਦੰਦ ਖਰਾਬ ਹੋਣ ਲੱਗ ਜਾਂਦੇ ਹਨ ਅਤੇ ਕਾਲੇ ਹੋ ਜਾਂਦੇ ਹਨ। ਨੰਬਰ ਉਨਤਾਲੀ, ਰੋਜ਼ਾਨਾ ਖਾਲੀ ਪੇਟ ਦੁੱਧ ਪੀਣ ਨਾਲ ਸਾਡੀਆਂ ਹੱਡੀਆਂ ਮਜ਼ਬੂਤ ਹੁੰਦੀਆਂ ਹਨ। ਨੰਬਰ ਚਾਲੀ, ਕੱਚੇ ਦੁੱਧ 'ਚ ਕੇਸਰ ਮਿਲਾ ਕੇ ਚਿਹਰੇ 'ਤੇ ਲਾਉਣ ਨਾਲ ਚਿਹਰਾ ਗੋਰਾ ਅਤੇ ਚਮਕਦਾਰ ਬਣਨ ਲੱਗਦਾ ਹੈ। ਨੰਬਰ ਇਕਤਾਲੀ, ਸਵੇਰੇ ਖਾਲੀ ਪੇਟ ਮੇਥੀ ਦਾਣੇ ਦਾ ਇਸਤੇਮਾਲ ਕਰਨ ਨਾਲ ਕੈਸਟਰੋਲ ਘੱਟਦਾ ਹੈ। ਨੰਬਰ ਬਿਆਲੀ, ਅੱਖਾਂ ਵਿੱਚ ਗੁਲਾਬ ਜਲ ਪਾਉਣ ਨਾਲ ਅੱਖਾਂ ਦੀ ਜਲਣ ਖਤਮ ਹੋ ਜਾਂਦੀ ਹੈ। ਨੰਬਰ ਤਰਤਾਲੀ, ਖਾਣਾ ਖਾਣ ਤੋਂ ਬਾਅਦ ਇੱਕ ਛੋਟੀ ਇਲਾਇਚੀ ਖਾਓ, ਇਸ ਨਾਲ ਖਾਣਾ ਛੇਤੀ ਹਜ਼ਮ ਹੋ ਜਾਂਦਾ ਹੈ। ਨੰਬਰ ਚੁਤਾਲੀ, ਆਲੂ ਦਾ ਜ਼ਿਆਦਾ ਸੇਵਨ ਕਰਨ ਨਾਲ ਸਰੀਰ 'ਤੇ ਮੋਟਾਪਾ ਆਉਣ ਲੱਗ ਜਾਂਦਾ ਹੈ। ਨੰਬਰ ਪੰਤਾਲੀ, ਬਲੱਡ ਪ੍ਰੈਸ਼ਰ ਦੇ ਮਰੀਜ਼ ਨੂੰ ਨਮਕ ਦਾ ਸੇਵਨ ਬਿਲਕੁਲ ਨਹੀਂ ਕਰਨਾ ਚਾਹੀਦਾ। ਨੰਬਰ ਛਿਆਲੀ, ਸਰੀਰ ਵਿੱਚ ਪਾਣੀ ਦੀ ਕਮੀ ਹੋਣ ਨਾਲ ਮਾਸਪੇਸ਼ੀਆਂ ਵਿੱਚ ਦਰਦ ਅਤੇ ਸਰੀਰ ਵਿੱਚ ਜਕੜਨ ਰਹਿਣ ਲੱਗ ਜਾਂਦੀ ਹੈ। ਨੰਬਰ ਸੰਤਾਲੀ, ਸ਼ਾਮ ਪੰਜ ਵਜੇ ਦੇ ਬਾਅਦ ਰੱਜ ਕੇ ਰੋਟੀ ਖਾਣ ਨਾਲ ਸਾਡੀ ਪਾਚਨ ਕਿਰਿਆ 'ਤੇ ਬਹੁਤ ਬੁਰਾ ਪ੍ਰਭਾਵ ਪੈਂਦਾ ਹੈ। ਨੰਬਰ ਅਠਤਾਲੀ, ਤਾਂਬੇ ਦੇ ਬਰਤਨ ਵਿੱਚ ਪਾਣੀ ਪੀਣਾ ਸਾਡੇ ਲਈ ਬਹੁਤ ਲਾਭਦਾਇਕ ਹੁੰਦਾ ਹੈ। ਨੰਬਰ ਉਣੰਜਾ, ਸਾਨੂੰ ਨੋਨ ਸਟਿਕ ਭਾਂਡਿਆਂ ਦੀ ਥਾਂ 'ਤੇ ਮਿੱਟੀ ਦੇ ਭਾਂਡਿਆਂ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਨੰਬਰ ਪੰਜਾਹ, ਖਾਲੀ ਪੇਟ ਕਦੇ ਵੀ ਸਾਨੂੰ ਚਾਹ ਨਹੀਂ ਪੀਣੀ ਚਾਹੀਦੀ। ਨੰਬਰ ਇਕਵੰਜਾ, ਖਾਲੀ ਪੇਟ ਸੌਂਫ ਜਾਂ ਜੀਰੇ ਵਾਲਾ ਪਾਣੀ ਪੀਣ ਨਾਲ ਬਹੁਤ ਤੇਜ਼ੀ ਨਾਲ ਭਾਰ ਘੱਟਦਾ ਹੈ। ਨੰਬਰ ਬਵੰਜਾ, ਰੋਟੀ ਨਾਲ ਕੱਚਾ ਪਿਆਜ਼ ਖਾਣ ਨਾਲ ਬਲੱਡ ਪ੍ਰੈਸ਼ਰ ਕੰਟਰੋਲ ਰਹਿੰਦਾ ਹੈ ਅਤੇ ਨਾੜਾਂ ਦੀ ਬਲੋਕੇਜ ਸਹੀ ਰਹਿੰਦੀ ਹੈ। ਧੰਨਵਾਦ ਜੀ।